ਸਤਿ ਸ਼੍ਰੀ ਅਕਾਲ ਜੀ। ਰੂਹ ਦੇ ਲਫਜ਼ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਸੀ ਬੇਲਿਓਂ ਨਿਕਲਦੇ ਸ਼ੇਰ ਪੁਸਤਕ ਦਾ ਅਧਿਆਇ ਨੌਂ। ਉਸ ਦਾ ਬਾਕੀ ਰਹਿੰਦਾ ਭਾਗ ਆਪਾਂ ਅੱਜ ਪੂਰਾ ਕਰਾਂਗੇ। ਸ਼ੁਰੂ ਕਰਦੇ ਹਾਂ ਜੀ। ਵਾਹਿਗੁਰੂ। ਤੁਸੀਂ ਹਾਰ ਜਾਓਗੇ ਤਾਂ ਮੁੜ ਜੰਗਲਾਂ ਵਿੱਚ ਚਲੇ ਜਾਓਗੇ। ਸਾਰੇ ਪੰਜਾਬ ਦੇ ਜੰਗਲ ਤੁਹਾਡੇ ਵਾਕਫ ਨੇ, ਪਰ ਮੈਂ ਕਿੱਥੇ ਜਾਵਾਂਗਾ? ਮੈਨੂੰ ਤਾਂ ਕਿਤੇ ਢੋਈ ਨਹੀਂ ਮਿਲਣੀ। ਬਗਾਵਤ ਕਰਨ ਵਾਲਿਆਂ ਵਾਸਤੇ ਮਿਸਾਲ ਕਾਇਮ ਕਰਨ ਲਈ ਹੋ ਸਕਦਾ ਸ਼ਾਹ ਮੈਨੂੰ ਆਪਣੇ ਭੁੱਖੇ ਸ਼ੇਰਾਂ ਤੋਂ ਪੜਵਾ ਦੇਵੇ, ਜਾਂ ਇਹ ਵੀ ਹੋ ਸਕਦਾ ਕਿ ਹਾਥੀਆਂ ਨਾਲ ਚਿਰਵਾ ਦੇਵੇ। ਅਦੀਨਾ ਬੇਗ ਤੋਂ ਡਰ ਕਾਰਨ ਬੋਲਿਆ ਵੀ ਨਹੀਂ ਜਾ ਰਿਹਾ ਸੀ। ਡਰਾਕਲ ਬੰਦਿਆਂ ਨੂੰ ਹਾਥੀ ਸ਼ੇਰ ਕੁਝ ਨਹੀਂ ਕਹਿੰਦੇ, ਤੁਸੀਂ ਫਿਕਰ ਨਾ ਕਰੋ, ਰਾਮਗੜ੍ਹੀਏ ਸਰਦਾਰ ਨੇ ਅਦੀਨੇ ਵੱਲ ਦੇਖ ਕੇ ਮਖੌਲ ਨਾਲ ਹੱਸਦਿਆਂ ਕਿਹਾ। ਇਹਨਾਂ ਨੂੰ ਕੀਮਤ ਪੁੱਛੋ। ਅਦੀਨੇ ਨੂੰ ਸਿੱਖ ਸਰਦਾਰਾਂ ਨਾਲ ਗੱਲਬਾਤ ਕਰਦਾ ਦੇਖ ਕੇ ਮਰਾਠਾ ਰਘੁਨਾਥ ਬੋਲਿਆ। ਸਰਹੰਦ ਹਮਲੇ ਵਿੱਚ ਸਾਡੀ ਮਦਦ ਕਰਨ ਦੀ ਕੀਮਤ ਪੁੱਛੋ। ਇਹ ਕਿਹੜਾ ਆ ਗਿਆ ਸਾਨੂੰ ਕੀਮਤ ਦੇਣ ਵਾਲਾ? ਜਾਪਦੈ ਅਨੰਦਪੁਰੀ ਤਾਸੀਰ ਤੋਂ ਵਾਕਫ ਨਹੀਂ। ਸਰਦਾਰ ਜੱਸਾ ਸਿੰਘ ਰਾਮ ਰਾਮਗੜ੍ਹੀਆ ਰਘੁਨਾਥ ਰਾਓ ਦੀ ਗੱਲ ਸੁਣਦਿਆਂ ਬੋਲਿਆ। ਜੀ, ਇਹਨਾਂ ਨੂੰ ਖਾਲਸੇ ਬਾਰੇ ਜ਼ਿਆਦਾ ਪਤਾ ਨਹੀਂ, ਅਦੀਨਾ ਬੋਲਿਆ। ਜੇ ਪਤਾ ਨਹੀਂ ਤਾਂ ਲੱਗ ਜਾਵੇਗਾ, ਆਹਲੂਵਾਲੀਏ ਸਰਦਾਰ ਨੇ ਬੋਲਣਾ ਸ਼ੁਰੂ ਕੀਤਾ। ਇਹਨਾਂ ਨੂੰ ਕਹੋ ਪੈਸੇ ਟਕੇ ਆਪਣੇ ਕੋਲ ਸੰਭਾਲ ਕੇ ਰੱਖਣ, ਸਾਡੀਆਂ ਤਾਂ ਤਿੰਨ ਸ਼ਰਤਾਂ ਨੇ, ਉਹ ਸੁਣ ਲੈਣ। ਜੀ, ਤੁਸੀਂ ਹੁਕਮ ਕਰੋ ਖਾਲਸਾ ਜੀ, ਅਦੀਨੇ ਨੇ ਮਰਾਠਿਆਂ ਵੱਲੋਂ ਵੀ ਹਾਮੀ ਭਰੀ। ਤੁਸੀਂ ਇਹਨਾਂ ਵਿਦੇਸ਼ੀਆਂ ਨਾਲ ਗੱਲ ਕਰ ਲਓ ਬੇਗ ਸਾਹਿਬ, ਮੁੜ ਕੇ ਹਮਕੋ ਤੁਮਕੋ ਕਰੀ ਜਾਣਗੇ। ਸਰਦਾਰ ਤਾਰਾ ਸਿੰਘ ਗੈਬੇ ਨੇ ਅਦੀਨੇ ਨੂੰ ਮਰਾਠਿਆਂ ਨਾਲ ਪਹਿਲਾਂ ਗੱਲ ਖੋਲ੍ਹ ਲੈਣ ਲਈ ਕਿਹਾ। ਅਦੀਨੇ ਨੇ ਮਲ੍ਹਾਰ ਰਾਓ ਨਾਲ ਗੱਲ ਕੀਤੀ ਤਾਂ ਉਸਨੇ ਕਿਹਾ ਕਿ ਪਹਿਲਾਂ ਸ਼ਰਤਾਂ ਦੱਸੀਆਂ ਜਾਣ। ਪਹਿਲੀ ਸ਼ਰਤ ਇਹੋ ਹੈ ਕਿ ਸਰਹੰਦ ਉੱਤੇ ਪਹਿਲਾ ਹਮਲਾ ਖਾਲਸਾ ਕਰੇਗਾ, ਬਾਬਾ ਤਾਰਾ ਸਿੰਘ ਬੋਲਿਆ। ਮਨਜ਼ੂਰ, ਮਲ੍ਹਾਰ ਰਾਓ ਬੋਲਿਆ। ਮਰਾਠਿਆਂ ਨੂੰ ਹੋਰ ਕੀ ਚਾਹੀਦਾ ਸੀ? ਦੂਜੀ ਇਹ ਕਿ ਸਰਹੰਦ ਲੁੱਟਣ ਦਾ ਪਹਿਲਾ ਹੱਕ ਵੀ ਖਾਲਸੇ ਦਾ ਹੋਏਗਾ। ਔਰ ਤੀਜੀ? ਦੂਜੀ ਤੇ ਹਾਮੀ ਭਰੇ ਬਗੈਰ ਮਰਾਠਾ ਵਕੀਲ ਬੋਲਿਆ, ਤੀਜੀ ਅਸੀਂ ਤੁਹਾਨੂੰ ਸਰਹੰਦ ਫਤਿਹ ਕਰਨ ਮਗਰੋਂ ਦੱਸਾਂਗੇ। ਪਿਛਲੀਆਂ ਦੋਹੇਂ ਸ਼ਰਤਾਂ ਤੇ ਮਰਾਠੇ ਕਿਚ-ਕਿਚ ਜਿਹੀ ਕਰਨ ਲੱਗੇ। ਅਦੀਨੇ ਨੇ ਉਹਨਾਂ ਨੂੰ ਸਮਝਾਇਆ, ਦੇਖੋ ਰਾਓ ਸਾਹਿਬ, ਸਾਡਾ ਨੁਕਸਾਨ ਵੀ ਕੋਈ ਨਹੀਂ ਹੋਣਾ ਤੇ ਖਾਲਸੇ ਨੇ ਸਰਹੰਦ ਵੀ ਫਤਿਹ ਕਰਕੇ ਸਾਨੂੰ ਦੇ ਦੇਣੀ ਹੈ। ਕਿੰਨਾ ਕੁ ਲੁੱਟ ਲੈਣਗੇ ਸ਼ਹਿਰ ਨੂੰ? ਤੇ ਨਾਲੇ ਅਸੀਂ ਜੇ ਕੁਝ ਦਿਨ ਹੋਰ ਘੇਰਾ ਪਾ ਕੇ ਬੈਠੇ ਰਹੇ ਤਾਂ ਫ਼ੌਜ ਦਾ ਖ਼ਰਚਾ ਦੇਖੋ ਕਿੰਨਾ ਹੋ ਜਾਏਗਾ। ਸਾਰੇ ਜਮ੍ਹਾਂ ਘਟਾਉ ਕਰਕੇ ਨਫ਼ਾ ਫੇਰ ਵੀ ਸਾਡਾ ਹੈ। ਗੱਲ ਜਦ ਨਫ਼ੇ ਨੁਕਸਾਨ ਨੂੰ ਧਿਆਨ ਵਿੱਚ ਰੱਖ ਕੇ ਸਮਝਾਈ ਜਾਵੇ ਤਾਂ ਜਮਨਾ ਪਾਰ ਵਾਲਿਆਂ ਨੂੰ ਛੇਤੀ ਸਮਝ ਆਉਂਦੀ ਹੈ। ਸੋ ਮਰਾਠੇ ਵੀ ਮੰਨ ਗਏ। ਨਾਲੇ ਪਿਛਲੀਆਂ ਦੋ ਸ਼ਰਤਾਂ ਤਾਂ ਤਾਂ ਹੀ ਪੂਰੀਆਂ ਹੋਣਗੀਆਂ ਨਾ, ਜੇ ਸਿੰਘ ਸਰਹੰਦ ਨੂੰ ਮਾਰ ਲੈਣ। ਮਰਾਠਾ ਵਕੀਲ ਵੀ ਬੋਲਿਆ। ਮੁਗ਼ਲਾਂ ਨੇ ਕੁਰਾਨ ਤੇ ਮਰਹੱਟਿਆਂ ਨੇ ਮਹਾਂਦੇਵ ਦੀਆਂ ਸੌਹਾਂ ਖਾ ਕੇ ਸਿੰਘਾਂ ਦੀਆਂ ਤਿੰਨੇ ਸ਼ਰਤਾਂ ਮੰਨ ਲਈਆਂ। ਸਿੰਘਾਂ ਨੇ ਉਸੇ ਰਾਤ ਹੱਲੇ ਦੀ ਤਿਆਰੀ ਕੀਤੀ। ਮਰਾਠੇ ਤੇ ਮੁਗ਼ਲ ਤਾਂ ਰਾਤ ਨੂੰ ਵਿਸ਼ਰਾਮ ਲਈ ਉਪਾਅ ਕਰਨ ਲੱਗੇ ਤੇ ਸਿੰਘ ਸਰਹੰਦ ਉੱਤੇ ਹੱਲੇ ਦੀ ਤਿਆਰੀ ਵਿੱਚ ਰੁੱਝ ਗਏ। ਤਰਕੀਬ ਇਹ ਸੀ ਤੇ ਸਾਦੀ ਸੀ ਕਿ ਰਾਤੋ ਰਾਤ ਕਿਲ੍ਹੇ ਦੀਆਂ ਕੰਧਾਂ 'ਤੇ ਚੜ੍ਹ ਕੇ ਕਿਲ੍ਹਾ ਮਾਰ ਲੈਣਾ ਹੈ ਤੇ ਫਿਰ ਸ਼ਹਿਰ ਦੇ ਦਰਵਾਜ਼ੇ ਖੋਲ੍ਹ ਦੇਣੇ ਹਨ। ਹੁਣ ਜੇ ਕਿਸੇ ਹੋਰ ਸ਼ਹਿਰ ਦਾ ਕੋਈ ਹੋਰ ਕਿਲ੍ਹਾ ਹੁੰਦਾ ਤਾਂ ਹੋ ਸਕਦਾ ਰਾਤ ਵੀ ਲੱਗ ਜਾਂਦੀ, ਪਰ ਇਹ ਤਾਂ ਸਰਹੰਦ ਸੀ। ਸਗਲ ਬ੍ਰਹਿਮੰਡ ਵਿੱਚ ਜੇ ਕੋਈ ਸ਼ਹਿਰ ਸਿੰਘਾਂ ਨੂੰ ਸਭ ਤੋਂ ਵੱਧ ਰੜਕਦਾ ਸੀ ਤਾਂ ਉਹ ਸਰਹੰਦ ਹੀ ਸੀ। ਇਸ ਨੂੰ ਢਹਿ ਢੇਰੀ ਕਰਨ ਲਈ ਤਾਂ ਸਿੰਘਾਂ ਨੂੰ ਕੋਈ ਬਹਾਨਾ ਵੀ ਨਹੀਂ ਚਾਹੀਦਾ ਸੀ। ਰਾਤ ਦਾ ਪਹਿਲਾ ਪਹਿਰ ਪੂਰਾ ਵੀ ਨਹੀਂ ਬੀਤਿਆ ਸੀ ਕਿ ਸਿੰਘਾਂ ਨੇ ਕਿਲ੍ਹਾ ਮਾਰ ਲਿਆ। ਜਿਹੜੀ ਸਰਹੰਦ ਨੇ ਨੂੰ ਘੇਰਾ ਪਾ ਕੇ ਮਰਾਠੇ ਅੱਠ ਦਿਨ ਤੋਂ ਬੇਚਾਰਗੀ ਦੀ ਹਾਲਤ ਵਿੱਚ ਬੈਠੇ ਸਨ, ਸਿੰਘਾਂ ਲਗਭਗ ਅੱਧੇ ਪਹਿਰ ਵਿੱਚ ਹੀ ਫ਼ਤਿਹ ਕਰ ਲਈ। ਪਹਿਲਾਂ ਪਹਿਲ ਜਿਨ੍ਹਾਂ ਧੜੋਂ ਨੰਗੇ ਸਿੰਘਾਂ ਦੇ ਪਾਟੇ ਜਿਹੇ ਭੂਰੇ ਲੰਬੇ ਕਛਹਿਰਿਆਂ, ਸੂਧੇ ਦਾੜ੍ਹਿਆਂ ਤੇ ਢਿੱਲੇ ਜਿਹੇ ਦੁਮਾਲੇ ਦੇਖ ਕੇ ਮਰਾਠਿਆਂ ਨੇ ਮਖੌਲ ਉਡਾਇਆ ਸੀ, ਜਦ ਉਹਨਾਂ ਸਿੰਘਾਂ ਨੇ ਹੀ ਅੱਖ ਦੇ ਫੌਰ ਵਿੱਚ ਸਰਹੰਦ 'ਤੇ ਹਮਲਾ ਕੀਤਾ ਤੇ ਮਾਰ ਵੀ ਲਈ ਤਾਂ ਮਰਹੱਟਿਆਂ ਦੀਆਂ ਅੱਖਾਂ ਨਿਉ ਗਈਆਂ। ਹੁਣ ਉਹਨਾਂ ਨੂੰ ਇਹ ਸਿੱਖ ਉਹੀ ਸਾਵੇਂ ਨਹੀਂ ਲੱਗ ਰਹੇ ਸਨ ਜੋ ਸਰਹੰਦ ਉੱਤੇ ਹੱਲਾ ਕਰਨ ਲਈ ਅਦੀਨੇ ਨੇ ਸੱਦੇ ਸਨ। ਹੁਣ ਤਾਂ ਇਹ ਕੋਈ ਹੋਰ ਜਾਪ ਰਹੇ ਸਨ। ਸਿੰਘਾਂ ਦੀਆਂ ਲਾਲ ਅੱਖਾਂ, ਚੜ੍ਹੇ ਮੁਛਹਿਰੇ, ਦੁਮਾਲਿਆਂ 'ਤੇ ਝੂਲਦੇ ਫਰਲੇ ਤੇ ਰੌਦਰ ਰੂਪ ਦੇਖ ਕੇ ਹੁਣ ਮਰਾਠੇ ਹੈਰਾਨ ਹੋ ਰਹੇ ਸਨ। ਉਹਨਾਂ ਦੇ ਤਾਂ ਚਿੱਤ ਚੇਤੇ ਵੀ ਨਹੀਂ ਸੀ ਕਿ ਜਾਂਗਲੀ ਜਿਹੇ ਜਾਪਣ ਵਾਲੇ ਇਹ ਸਿੱਖ ਐਡੇ ਲੜਾਕੇ ਹੋਣਗੇ। ਗਿਲਜੀਆਂ ਅੱਗੇ ਅੱਜ ਤੱਕ ਕੋਈ ਅੜਿਆ ਨਹੀਂ ਸੀ। ਸਿੰਘ ਕਦੇ ਕਿਸੇ ਤੋਂ ਹਾਰੇ ਨਹੀਂ ਸਨ। ਮਰਾਠਿਆਂ ਦੇ ਉਂਗਲਾਂ ਮੂੰਹ ਵਿੱਚ ਪੈ ਗਈਆਂ ਜਦ ਕਿਲ੍ਹੇ ਦੀਆਂ ਕੰਧਾਂ ਤੋਂ ਆਵਾਜ਼ ਆਈ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫ਼ਤਿਹ ਪਾਵੇ, ਧੰਨ ਧੰਨ ਬਾਬਾ ਫ਼ਤਿਹ ਸਿੰਘ ਜੀ ਦੇ ਮਨ ਨੂੰ ਭਾਵੇ, ਸਤਿ ਸ੍ਰੀ ਅਕਾਲ। ਗਿਲਜੀਆਂ ਨੇ ਵੀ ਕਿੱਥੇ ਸੋਚਿਆ ਸੀ ਕਿ ਸਿੰਘ ਸਰਹੰਦ ਉੱਤੇ ਆ ਪੈਣਗੇ। ਉਹਨਾਂ ਦੀ ਇੰਨੀ ਪਿਆਰੀ ਤਿਆਰੀ ਅਦੀਨੇ ਨੇ ਤੇ ਮਰਾਠਿਆਂ ਲਈ ਬਹੁਤ ਸੀ, ਪਰ ਸਿੰਘਾਂ ਲਈ ਇਹ ਬਹੁਤ ਤਿਆਰੀ ਕੁਝ ਵੀ ਨਹੀਂ ਸੀ। ਹਰਫਲੇ ਹੋਏ ਗਿਲਜੀਆਂ ਨੇ ਕਿਲ੍ਹਾ ਛੱਡ ਕੇ ਭੱਜਣ ਵਿੱਚ ਬਹੁਤੀ ਦੇਰ ਨਾ ਲਾਈ। ਹੋਰ ਤਾਂ ਹੋਰ ਅਬਦਾਲੀ ਦਾ ਲੜਾਕਾ ਤੇ ਚਹੇਤਾ ਸਮੁੰਦ ਖਾਂ ਵੀ ਘੋੜੇ ਨੂੰ ਅੱਡੀ ਲਾ ਕੇ ਭੱਜਦਾ ਹੋਇਆ ਸਿੰਘਾਂ ਨੇ ਘੋੜੇ ਤੋਂ ਲਾਹਿਆ। ਸ਼ਹਿਰ ਦੇ ਦਰਵਾਜ਼ੇ ਤਾਂ ਭਾਵੇਂ ਸਿੰਘਾਂ ਨੇ ਰਾਤ ਨੂੰ ਹੀ ਖੋਲ੍ਹ ਦਿੱਤੇ ਸਨ, ਪਰ ਦਲ ਖਾਲਸਾ ਅੰਮ੍ਰਿਤ ਵੇਲੇ ਸਰਹੰਦ ਵਿੱਚ ਦਾਖ਼ਲ ਹੋਇਆ। ਸਿੰਘਾਂ ਦੀ ਦੂਜੀ ਸ਼ਰਤ ਪੂਰੀ ਹੋ ਰਹੀ ਸੀ। ਹੁਣ ਮਰਾਠਿਆਂ ਨੂੰ ਛੇਤੀ ਤੀਜੀ ਸ਼ਰਤ ਦੇ ਪੂਰੀ ਹੋ ਜਾਣ ਦੀ ਉਡੀਕ ਸੀ, ਤਾਂ ਕਿ ਉਹ ਵੀ ਸ਼ਹਿਰ ਉੱਤੇ ਹੱਲਾ ਬੋਲ ਸਕਣ ਤੇ ਖ਼ਜ਼ਾਨੇ ਵਿੱਚੋਂ ਕੁਝ ਉਹਨਾਂ ਦੇ ਹੱਥ ਵੀ ਲੱਗੇ। ਕਿਲ੍ਹਾ ਫ਼ਤਿਹ ਕਰ ਲੈਣ ਮਗਰੋਂ ਸ਼ਰਤ ਅਨੁਸਾਰ ਅਗਲਾ ਸਾਰਾ ਦਿਨ ਸਰਹੰਦ ਸਿੰਘਾਂ ਦੀ ਸੀ। ਉਹਨਾਂ ਸ਼ਹਿਰ ਨੂੰ ਰੱਜ ਕੇ ਕੁੱਟਿਆ ਤੇ ਲੁੱਟਿਆ। ਸਭ ਕੀਮਤੀ ਵਸਤਾਂ ਤੇ ਖ਼ਜ਼ਾਨਾ ਸਿੰਘਾਂ ਆਪਣੇ ਡੇਰੇ 'ਤੇ ਪਹੁੰਚਾ ਦਿੱਤਾ। ਸਭ ਚੰਗੇ ਘੋੜੇ ਆਪਣੇ ਕਬਜ਼ੇ ਵਿੱਚ ਕਰ ਲਏ। ਮਰਾਠਾ ਸੂਹੀਆਂ ਨੇ ਆਪਣੇ ਫੌਜਦਾਰਾਂ ਨੂੰ ਦੱਸਿਆ ਕਿ ਸਰਹੰਦ ਤਾਂ ਮਾਨੋ ਸੋਨੇ ਚਾਂਦੀ ਤੇ ਹੀਰੇ ਲਾਲਾਂ ਦਾ ਸਮੁੰਦਰ ਹੈ ਤੇ ਲੁੱਟ ਦਾ ਮਾਲ ਲੱਦਣ ਲਈ ਸੈਂਕੜੇ ਊਠ ਹੋਰ ਮੰਗਵਾਉਣੇ ਪੈਣਗੇ। ਮਰਾਠਿਆਂ ਦੀਆਂ ਬਾਛਾਂ ਖਿਲ ਗਈਆਂ। ਉਹਨਾਂ ਨੂੰ ਹੁਣ ਲੁੱਟ ਦੀ ਖਿੱਚ ਹੋ ਰਹੀ ਸੀ। ਕੁਝ ਸੂਹੀਆਂ ਨੇ ਇਹ ਵੀ ਦੱਸਿਆ, "ਸਿੰਘ ਸ਼ਹਿਰ ਵਿੱਚ ਭਾਰੀ ਤਬਾਹੀ ਤੇ ਲੁੱਟ ਮਚਾ ਰਹੇ ਹਨ, ਰਾਓ ਸਾਹਬ! ਉਹਨਾਂ ਐਨਾ ਖ਼ਜ਼ਾਨਾ ਇਕੱਠਾ ਕਰ ਲਿਆ ਹੈ ਕਿ ਲੱਦਣ ਲਈ ਗਧੇ ਮੰਗਵਾਏ ਹਨ।" ਹੁਣ ਤਾਂ ਮਰਾਠੇ ਦੰਦ ਕਰੀਚ ਰਹੇ ਸਨ, "ਮੱਖਣ-ਮੱਖਣ ਲਾਹ ਕੇ ਉਹ ਲੈ ਜਾਣਗੇ ਤੇ ਸਾਡੇ ਪੱਲੇ ਬੱਸ ਲੱਸੀ ਰਹਿ ਜਾਵੇਗੀ।" ਸੋ ਵਾਅਦੇ ਨੂੰ ਤੋੜਦੇ ਹੋਏ ਉਹ ਪਹਿਲੇ ਦਿਨ ਆਥਣ ਨੂੰ ਹੀ ਸ਼ਹਿਰ ਵੱਲ ਹੋ ਤੁਰੇ। ਉਹਨਾਂ ਦੇ ਤਾਂ ਚਿੱਤ ਵਿੱਚ ਸੀ ਕਿ ਜਿੰਨਾ ਸਿੰਘਾਂ ਨੇ ਲੁੱਟ ਲਿਆ ਸੋ ਲੁੱਟ ਲਿਆ, ਹੁਣ ਕਿਸੇ ਤਰੀਕੇ ਖ਼ਜ਼ਾਨੇ ਨਾਲ ਲੱਦੇ ਗਧਿਆਂ ਨੂੰ ਤਾਂ ਰੋਕ ਲਿਆ ਜਾਏ। ਪਰ ਜਿਉਂ ਹੀ ਮਰਾਠੇ ਸਰਹੰਦ ਦੇ ਦਰਵਾਜ਼ਿਆਂ ਤੋਂ ਅੰਦਰ ਦਾਖ਼ਲ ਹੋਏ ਤਾਂ ਉਹਨਾਂ ਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ। ਗਧਿਆਂ ਉੱਤੇ ਤਾਂ ਕੋਈ ਖ਼ਜ਼ਾਨਾ ਨਹੀਂ ਲੱਦਿਆ ਹੋਇਆ ਸੀ, ਉਹਨਾਂ ਮਗਰ ਤਾਂ ਹਲ ਪਾਏ ਹੋਏ ਸਨ ਤੇ ਸਭ ਮੁਖੀ ਸਰਦਾਰ ਸਰਹੰਦ ਵਿੱਚ ਗਧਿਆਂ ਨਾਲ ਹਲ ਵਾਹ ਰਹੇ ਸਨ। ਅਦੀਨੇ ਨੇ ਸਾਰੀ ਵਾਰਤਾ ਖੋਲ੍ਹ ਕੇ ਮਰਾਠਿਆਂ ਨੂੰ ਦੱਸੀ। "ਇਹੀ ਸਿੰਘ ਦੀ ਤੀਜੀ ਸ਼ਰਤ ਸੀ ਰਾਓ ਸਾਹਬ! ਇਹਨਾਂ ਨੇ ਗੁਰੂ ਦਾ ਬਚਨ ਸੀ ਕਿ ਸਰਹੰਦ ਵਿੱਚ ਗਧਿਆਂ ਨਾਲ ਹਲ ਵਾਹੇ ਜਾਣਗੇ, ਸੋ ਇਹ ਉਹੀ ਪੁਗਾ ਰਹੇ ਹਨ। ਕੈਸੇ ਲੋਕ ਨੇ ਇਹ, ਸੱਚਮੁੱਚ ਜਾਂਗਲੀ! ਮਹਿਲ ਹਵੇਲੀਆਂ ਖ਼ਜ਼ਾਨੇ ਨਾਲ ਭਰੀਆਂ ਹੋਈਆਂ ਨੇ ਤੇ ਇਹ ਇੱਥੇ ਸ਼ਹਿਰ ਦੀ ਮਿੱਟੀ ਛਾਨਣ 'ਤੇ ਲੱਗੇ ਹੋਏ ਹਨ।" ਮਰਾਠਾ ਰਘੁਨਾਥ ਰਾਓ ਬੋਲਿਆ। ਤਦ ਹੀ ਉਸ ਦਾ ਵਕੀਲ ਕੋਲ ਆਇਆ ਤੇ ਕਹਿਣ ਲੱਗਾ। "ਇਹ ਤਾਂ ਅਦੀਨੇ ਦਾ ਦੱਸਣਾ ਹੀ ਹੈ ਨਾ ਬਾਊ ਕਿ ਸਿੰਘ ਗੁਰੂ ਦੇ ਬੋਲ ਪੁਗਾ ਰਹੇ ਹਨ। ਕੀ ਪਤਾ ਉਹ ਧਰਤੀ ਵਿੱਚ ਦੱਬੇ ਖ਼ਜ਼ਾਨੇ ਨੂੰ ਉਖਾੜ ਰਹੇ ਹੋਣ ਤੇ ਅਦੀਨੇ ਤੇ ਉਹਨਾਂ ਦੀ ਸੰਧੀ ਹੋ ਚੁੱਕੀ ਹੋਵੇ ਕਿ ਉਹ ਖ਼ਜ਼ਾਨਾ ਆਪਸ ਵਿੱਚ ਵੰਡ ਲੈਣਗੇ। ਇਹ ਨਾ ਹੋਵੇ ਕਿ ਸਿੰਘ ਸਾਰਾ ਖ਼ਜ਼ਾਨਾ ਸਾਂਭ ਲੈਣ ਤੇ ਆਪਾਂ ਦੇਖਦੇ ਹੀ ਰਹਿ ਜਾਈਏ।" ਵਕੀਲ ਦੀ ਗੱਲ ਸੁਣਦਿਆਂ ਮਰਾਠੇ ਰਾਓ ਦਾ ਮੱਥਾ ਠਣਕਿਆ।
ਉਸ ਜਾਤਾ ਕਿ ਕਿਤੇ ਇਹ ਗੱਲ ਸੱਚ ਹੀ ਨਾ ਹੋਵੇ ਤੇ ਅਸੀਂ ਹੱਥ ਮਲਦੇ ਹੀ ਰਹਿ ਜਾਈਏ। ਅਦੀਨੇ ਨੂੰ ਸੁਨੇਹਾ ਘੱਲਿਆ ਗਿਆ। ਦੋਹਾਂ ਬੇੜਿਆਂ ਵਿੱਚ ਸਵਾਰ ਅਦੀਨਾ ਬੇਗ ਭੱਜਿਆ ਆਇਆ। ਉਹ ਕਿਸੇ ਧਿਰ ਦਾ ਗੁੱਸਾ ਸਹਿਣ ਦੀ ਸਥਿਤੀ ਵਿੱਚ ਨਹੀਂ ਸੀ। ਮੌਕਾ-ਪ੍ਰਸਤ ਬੰਦੇ ਉਂਜ ਵੀ ਡਰੂ ਕਿਸਮ ਦੇ ਹੀ ਹੁੰਦੇ ਹਨ। ਜੇ ਇਹਨਾਂ ਆਪਣੇ ਗੁਰੂ ਦਾ ਬਚਨ ਪਾਲਣਾ ਵੀ ਸੀ ਕਿ ਕਿੱਥੇ ਗਧਿਆਂ ਨਾਲ ਹੱਲ ਫੇਰੇ ਜਾਣਗੇ, ਤਾਂ ਕੀ ਉਹ ਸੰਕੇਤਕ ਨਹੀਂ ਹੋ ਸਕਦਾ ਸੀ, "ਇਹਨਾਂ ਨੂੰ ਕਹੋ ਕਿ ਮਰਾਠਿਆਂ ਦੇ ਸਬਰ ਦਾ ਪਿਆਲਾ ਹੁਣ ਭਰ ਚੁੱਕਿਆ ਹੈ।" ਅਦੀਨਾ ਭੱਜਿਆ-ਭੱਜਿਆ ਸਰਦਾਰ ਜੱਸਾ ਸਿੰਘ ਕੋਲ ਗਿਆ ਤੇ ਬੋਲਿਆ, "ਤੁਸੀਂ ਆਪਣੀਆਂ ਤਿੰਨੇ ਸ਼ਰਤਾਂ ਪੂਰੀਆਂ ਕਰਵਾ ਲਈਆਂ ਨੇ ਖਾਲਸਾ ਜੀ, ਹੁਣ ਮਰਾਠਿਆਂ ਨੂੰ ਵੀ ਸ਼ਹਿਰ ਲੁੱਟਣ ਦਾ ਮੌਕਾ ਦਿਓ। ਮਰਾਠੇ ਲੁੱਟੀ ਜਾਣ ਸ਼ਹਿਰ ਨੂੰ, ਅਸੀਂ ਉਹਨਾਂ ਦੇ ਰਾਹ ਵਿੱਚ ਨਹੀਂ ਆਵਾਂਗੇ। ਅਸੀਂ ਤਾਂ ਮਹਾਰਾਜ ਦੇ ਬੋਲਾਂ 'ਤੇ ਫੁੱਲ ਚੜ੍ਹਾ ਰਹੇ ਹਾਂ।" ਇਸ ਤੋਂ ਪਹਿਲਾਂ ਕਿ ਸਰਦਾਰ ਜੱਸਾ ਸਿੰਘ ਕੁਝ ਕਹਿੰਦੇ, ਬਾਬਾ ਤਾਰਾ ਸਿੰਘ ਬੋਲਿਆ, "ਤੁਸੀਂ ਦਰੁਸਤ ਫ਼ਰਮਾਇਆ ਹੈ। ਪਰ ਜੇ ਸ਼ਹਿਰ ਲੰਘਦਿਆਂ ਸਿੰਘਾਂ ਤੇ ਮਰਾਠਿਆਂ ਦੀ ਕੋਈ ਝੜਪ ਹੋ ਗਈ ਤਾਂ ਐਵੇਂ ਵਾਧੂ ਦਾ ਕਲੇਸ਼ ਖੜ੍ਹਾ ਹੋਵੇਗਾ। ਨਾਲ ਮਰਾਠੇ ਤਾਂ ਵਿਦੇਸ਼ੀ ਹਨ, ਚਾਰ ਦਿਨਾਂ ਨੂੰ ਮੁੜ ਜਾਣਗੇ। ਪੰਜਾਬ ਤਾਂ ਤੁਹਾਡਾ ਹੀ ਹੈ। ਸਰਹੰਦ ਨੂੰ ਕਦੇ ਫੇਰ ਢਹਿ-ਢੇਰੀ ਕਰ ਲਿਓ। ਇਹੀ ਗੱਲ ਮਰਾਠਿਆਂ ਨੂੰ ਵੀ ਕਹਿ ਕੇ ਆਇਆ ਹੈਂ ਕਿ ਉੱਥੇ ਕੁਝ ਹੋਰ ਕਿਹਾ ਸੀ? ਜੇ ਨਹੀਂ ਕਿਹਾ ਤਾਂ ਜਾ ਕੇ ਹੁਣ ਕਹਿ ਦੇ ਕਿ ਆਪਣੇ ਆਪ ਨੂੰ ਪ੍ਰਾਹੁਣੇ ਹੀ ਜਾਣਨ ਤੇ ਚਾਰ ਦਿਨ ਨੂੰ ਆਪ ਹੀ ਮੁੜ ਜਾਣ। ਨਹੀਂ ਫੇਰ ਕੋਈ ਕਾਬਲੋਂ ਆਇਆ ਹੋਵੇ ਭਾਵੇਂ ਪੂਨਿਓਂ, ਸਾਨੂੰ ਮੋੜਨਾ ਆਉਂਦਾ ਹੈ।" ਬਾਬਾ ਤਾਰਾ ਸਿੰਘ ਗੈਬਾ ਬੋਲਿਆ। ਸਿੰਘ ਸਰਹੰਦ ਵਿੱਚੋਂ ਬਾਹਰ ਨੂੰ ਤੁਰ ਪਏ ਤੇ ਮਰਾਠੇ ਮਹਿਲਾਂ-ਹਵੇਲੀਆਂ ਵਿੱਚ ਵੜ ਗਏ। ਪਰ ਥੋੜ੍ਹੇ ਸਮੇਂ ਵਿੱਚ ਹੀ ਉਹਨਾਂ ਨੂੰ ਪਤਾ ਲੱਗ ਗਿਆ ਕਿ ਉਹਨਾਂ ਦੇ ਲੁੱਟਣ ਲਈ ਬਹੁਤਾ ਕੁਝ ਬਚਿਆ ਨਹੀਂ ਸੀ ਸਿੰਘਾਂ ਨੇ ਸ਼ਹਿਰ ਵਿੱਚ। ਜਿਹੜੀ ਹਵੇਲੀ ਵਿੱਚ ਵੀ ਜਾਇਆ ਕਰਨ, ਲੁੱਟੀ-ਪੁੱਟੀ ਮਿਲਿਆ ਕਰੇ। ਸਾਰੇ ਮਹਿਲ ਖਾਲੀ। ਮਰਾਠੇ ਕਲਪ ਗਏ। ਉਹਨਾਂ ਸ਼ਹਿਰ ਵਿੱਚ ਬਚੇ ਰਹਿ ਗਏ ਕੁਝ ਸਿੰਘਾਂ 'ਤੇ ਹਮਲਾ ਕਰ ਦਿੱਤਾ। ਪਰ ਸਿੰਘ ਨਾਲ ਭਿੜੇ ਮਰਾਠੇ ਸਗੋਂ ਆਪਣਾ ਮਾਲ ਵੀ ਖੁਆ ਬੈਠੇ। ਹੁਣ ਰਾਓ ਨੇ ਤਰਕੀਬ ਬਣਾਈ ਕਿ ਸਿੰਘਾਂ ਨੇ ਸਾਰਾ ਖ਼ਜ਼ਾਨਾ ਆਪਣੇ ਡੇਰੇ ਵਿੱਚ ਜਮ੍ਹਾਂ ਕਰ ਲਿਆ ਹੈ, ਸੋ ਮਰਾਠਿਆਂ ਨੂੰ ਉਹਨਾਂ ਦੇ ਡੇਰੇ 'ਤੇ ਪੈਣਾ ਚਾਹੀਦਾ ਹੈ ਤੇ ਸਾਰਾ ਡੇਰਾ ਲੁੱਟ ਲੈਣਾ ਚਾਹੀਦਾ ਹੈ। ਮਰਾਠੇ ਸਿੰਘਾਂ ਵੱਲ ਹਮਲਾਵਰ ਰੁਖ਼ ਨਾਲ ਦੌੜੇ। ਮਰਾਠਿਆਂ ਤੇ ਸਿੰਘਾਂ ਦੀ ਝੜਪ ਤੋਂ ਡਰਦੇ ਅਦੀਨੇ ਨੇ ਇਹ ਖ਼ਬਰ ਸਿੰਘਾਂ ਤੀਕ ਪਹੁੰਚਾ ਦਿੱਤੀ। ਜਿਉਂ ਹੀ ਮਰਾਠਿਆਂ ਨੇ ਸਿੰਘਾਂ ਦੇ ਡੇਰੇ 'ਤੇ ਹੱਲਾ ਬੋਲਣ ਲਈ ਚੜ੍ਹਾਈ ਕੀਤੀ ਤਾਂ ਅੱਗੋਂ ਸਿੰਘਾਂ ਦੇ ਸੁਚੇਤ ਹੋਣ ਕਾਰਨ ਉਹਨਾਂ ਨੇ ਰਾਮਜੰਗਿਆਂ ਦੇ ਮੂੰਹ ਖੋਲ੍ਹ ਦਿੱਤੇ। ਗੋਲੀਆਂ ਦਾ ਮੀਂਹ ਚੜ੍ਹੇ ਆਉਂਦੇ ਮਰਾਠਿਆਂ ਉੱਤੇ ਵਰ੍ਹਿਆ ਤੇ ਉਹ ਗੜਿਆਂ ਵਾਂਗ ਘੋੜਿਆਂ ਤੋਂ ਡਿੱਗਣ ਲੱਗੇ। ਬਰਛਿਆਂ ਵਾਲਿਆਂ ਮਰਾਠਿਆਂ ਦੇ ਬਰਛੇ ਹੱਥਾਂ ਵਿੱਚ ਹੀ ਰਹਿ ਗਏ ਤੇ ਸਿੰਘਾਂ ਦੀਆਂ ਗੋਲੀਆਂ ਨੇ ਉਹਨਾਂ ਨੂੰ ਢੇਰ ਕਰ ਦਿੱਤਾ।
ਸਿੰਘਾਂ ਨੇ ਦਲ ਨੂੰ ਪਹਿਲਾਂ ਹੀ ਕਈ ਹਿੱਸਿਆਂ ਵਿੱਚ ਵੰਡ ਦਿੱਤਾ ਸੀ। ਕਈ ਪਾਸਿਆਂ ਤੋਂ ਪਈ ਮਾਰ ਮਰਾਠੇ ਸਹਾਰ ਨਾ ਸਕੇ। ਦੋ ਕੁ ਕੋਹ ਤਾਂ ਉਹਨਾਂ ਸਿੰਘਾਂ ਦਾ ਪਿੱਛਾ ਕੀਤਾ, ਫਿਰ ਮਗਰੋਂ ਭਿਆਂ ਹੋ ਗਏ। ਸਿੰਘਾਂ ਦਾ ਡੇਰਾ ਲੁੱਟਣ ਚੜ੍ਹੇ ਮਰਾਠੇ ਆਪਣੇ ਸੈਂਕੜੇ ਸਿਪਾਹੀ ਮਰਵਾ ਕੇ ਪਿੱਛੇ ਮੁੜ ਪਏ। ਮਰਹੱਟਿਆਂ ਨਾਲ ਤਾਂ ਉਹ ਹੋਈ ਜਿਵੇਂ ਬਾਜ਼ ਬਟੇਰਿਆਂ 'ਤੇ ਅਚਨਚੇਤ ਟੁੱਟ ਕੇ ਪੈ ਜਾਣ। ਖ਼ਜ਼ਾਨਾ ਲੁੱਟਣ ਗਏ ਮਰਹੱਟੇ ਛਿੱਥੇ ਜਿਹੇ ਹੋ ਕੇ ਆਪਣੀ ਸੈਨਾ ਨਾਲ ਆ ਰਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।